ਤੁਸੀਂ ਇੱਕ ਫੇਸ ਦਿਖਾ ਕੇ ਆਪਣਾ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ। ਜੇ ਤੁਸੀਂ ਆਪਣਾ ਫੇਸ ਦਿਖਾ ਕੇ ਵੀਡੀਓ ਬਣਾਉਣਾ ਚਾਹੁੰਦੇ ਹੋ, ਉਹਦੇ ਵਾਸਤੇ ਫਿਰ ਤੁਹਾਨੂੰ ਦੋ ਚੀਜ਼ਾਂ ਚਾਹੀਦੀਆਂ। ਇੱਕ, ਜਦੋਂ ਸਾਨੂੰ YouTube ਤੋਂ ਵਧੀਆ ਇਨਕਮ ਹੋਣੀ ਸ਼ੁਰੂ ਹੋ ਗਈ ਦੋ ਤਿੰਨ ਲੱਖ ਰੁਪਏ ਮਹੀਨੇ ਦੀ, ਫਿਰ ਅਸੀਂ ਇਹ ਸਾਰੀਆਂ ਚੀਜ਼ਾਂ ਲੈ ਲਾਂਗੇ। ਫਿਲਹਾਲ YouTube channel ਤੁਸੀਂ ਸਟਾਰਟ ਕਰਨਾ ਵਾ, ਉਹਦੇ ਵਾਸਤੇ ਤੁਹਾਨੂੰ ਕੀ ਚਾਹੀਦਾ? ਦੇਖੋ, ਤੁਸੀਂ ਇੱਕ ਮੋਬਾਈਲ ਫੋਨ ਲੈ ਲਓ, ਹਰ ਇੱਕ ਮੋਬਾਈਲ ਫੋਨ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਆ, ਸਾਡੀ ਵੀਡੀਓ ਦਾ ਟੌਪਿਕ ਹੈਗਾ ਜੀ, ਆਓ ਅਸੀਂ ਆਪਣਾ YouTube setup ਕਿਵੇਂ ਬਣਾਈਏ, ਯਾਨੀ ਕਿ ਅਸੀਂ ਆਪਣੀ ਜਿਹੜੀ ਵੀ YouTube ਤੇ ਵੀਡੀਓ ਅਸੀਂ ਕਿਵੇਂ ਬਣਾਈਏ। ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਜਾਂ ਫਿਰ ਉਹ ਫੋਨ ਕਰਕੇ ਪੁੱਛਦੇ ਨੇ, ਕਹਿੰਦੇ ਕਿ ਵੀਰ ਜੀ ਅਸੀਂ ਆਪਣਾ ਨਵਾਂ YouTube channel ਅਸੀਂ ਸਟਾਰਟ ਕਰਨਾ ਚਾਹੁੰਦੇ ਹਾਂ, ਵੀ ਸਾਨੂੰ YouTube channel start ਕਰਨ ਵਾਸਤੇ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਊਗੀ ਵੀ ਅਸੀਂ ਮਤਲਬ ਵੀ ਵਧੀਆ ਵੀਡੀਓ ਬਣਾ ਸਕੀਏ ਤੇ ਸਾਡਾ ਚੈਨਲ ਆ ਜਿਹੜਾ ਛੇਤੀ ਉਹ ਵਾਇਰਲ ਹੋ ਜਾਵੇ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ, ਅਗਰ ਤੁਸੀਂ ਇੱਕ ਨਵਾਂ ਤੁਸੀਂ YouTube channel ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ, ਵੀ ਤੁਸੀਂ ਆਪਣਾ ਚਾਹੁੰਦੇ ਹੋ ਵੀ ਅਸੀਂ ਆਪਣਾ YouTube channel ਅਸੀਂ ਆਪਣਾ ਸਟਾਰਟ ਕਰਕੇ ਉਸ ਤੋਂ ਅਸੀਂ ਵਧੀਆ ਪੈਸੇ ਕਮਾਈਏ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਕਿ ਤੁਸੀਂ ਆਪਣਾ ਇੱਕ YouTube channel start ਕਰਨ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਵੇਗੀ। ਸੋ ਦੋਸਤੋ, ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਦੋਸਤੋ, ਅਗਰ ਤੁਸੀਂ ਆਪਣਾ ਇੱਕ YouTube channel ਤੁਸੀਂ ਆਪਣਾ ਸਟਾਰਟ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਸਾਨੂੰ ਉਹ ਤੋਂ ਵਧੀਆ ਅਰਨਿੰਗ ਹੋ ਜੇ, ਸੋ ਦੋਸਤੋ ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਵਾ ਇੱਕ D S L R camera, D S L R camera ਜਾਂ ਫਿਰ ਇਹਦੇ ਥਾਂ ਤੇ ਮੋਬਾਈਲ ਫੋਨ, ਕੋਈ ਵੀ ਮੋਬਾਈਲ ਫੋਨ। ਇੱਕ ਚਾਹੀਦਾ ਤੁਹਾਨੂੰ ਮਾਈਕ, ਇੱਕ ਚਾਹੀਦੀ ਹੈ ਤੁਹਾਨੂੰ ਲਾਈਟ ਲਾਈਟ। ਦੇਖੋ ਹੁਣ ਇਹ ਤਿੰਨ ਚਾਰ ਚਾਰ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਬਹੁਤ ਹੀ ਜ਼ਰੂਰੀ ਚਾਹੀਦੀਆਂ ਨੇ, ਬਟ ਡਿਪੈਂਡ ਕਰਦਾ ਤੁਹਾਡਾ YouTube channel ਕਿਸ ਤਰ੍ਹਾਂ ਦਾ ਵਾ। ਮੰਨ ਲਓ ਤੁਸੀਂ ਇੱਕ ਫੇਸ ਦਿਖਾ ਕੇ ਆਪਣਾ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਜੇ ਤੁਸੀਂ ਆਪਣਾ ਫੇਸ ਦਿਖਾ ਕੇ ਵੀਡੀਓ ਬਣਾਉਣਾ ਚਾਹੁੰਦੇ ਹੋ, ਉਹਦੇ ਵਾਸਤੇ ਫਿਰ ਤੁਹਾਨੂੰ ਦੋ ਚੀਜ਼ਾਂ ਚਾਹੀਦੀਆਂ। ਇੱਕ, ਜਾਂ ਤਾਂ ਤੁਸੀਂ D S L R camera ਲੈ ਲਓ, ਤੇ ਅਗਰ ਤੁਹਾਡੀ ਜੇਬ ਅਲਾਓ ਨਹੀਂ ਕਰਦੀ ਵੀ ਮੈਂ D S L R camera ਨਹੀਂ ਲੈ ਕੇ ਲੈਣਾ ਚਾਹੁੰਦਾ, ਤਾਂ ਤੁਹਾਨੂੰ ਮੋਬਾਈਲ ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਮੋਬਾਈਲ ਫੋਨ ਆ ਰਹੇ ਨੇ, ਸਾਰੇ ਮੋਬਾਈਲ ਫੋਨਾਂ ਦੇ ਕੈਮਰੇ ਬਹੁਤ ਵਧੀਆ ਹੁੰਦੇ ਨੇ। ਤੁਹਾਨੂੰ D S L R camera ਲੈਣ ਦੀ ਲੋੜ ਨਹੀਂ, ਕਿਉਂਕਿ ਅਗਰ ਤੁਸੀਂ D S L R camera ਲੈਂਦੇ ਹੋ ਤਾਂ ਮੰਨ ਕੇ ਚੱਲੋ ਸੱਠ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਦੀ ਰੇਂਜ ਦੇ ਵਿੱਚ ਤੁਹਾਡਾ ਇਹ D S L R camera ਆਏਗਾ। ਉਹਦਾ ਕੋਈ ਫਾਇਦਾ ਨਹੀਂ ਹੈਗਾ ਤੁਹਾਨੂੰ, ਕਿਉਂਕਿ ਆਪਾਂ ਸ਼ੁਰੂ ਕਰਨਾ ਚਾਹੁੰਦੇ ਹਾਂ ਜ਼ੀਰੋ ਬਜਟ ਤੋਂ, ਵੀ ਅਸੀਂ ਘੱਟ ਤੋਂ ਘੱਟ ਬਜਟ ਤੋਂ ਸ਼ੁਰੂ ਕਰਨਾ ਚਾਹੁੰਦੇ ਹਾਂ। ਅਗਰ ਤਾਂ ਦੇਖੋ ਤੁਹਾਡੀ ਜੇਬ ਅਲਾਓ ਕਰਦੀ ਆ, ਮੰਨ ਕੇ ਚੱਲੋ ਤੁਹਾਡੀ ਜੇਬ ਆ ਜਿਹੜੀ ਉਹ ਇੱਕ ਲੱਖ ਰੁਪਈਆ, ਇੱਕ ਲੱਖ ਰੁਪਈਆ ਅਲਾਓ ਕਰਦੀ ਵੀ ਤੁਸੀਂ ਇੱਕ ਲੱਖ ਰੁਪਈਆ ਲਗਾ ਸਕਦੇ ਹੋ, ਤਾਂ ਤੁਸੀਂ D S L R camera ਲਵੋ। ਮੈਂ ਕਹਿੰਦਾ ਵੀ ਆਪਾਂ ਇੰਨਾ ਪੈਸਾ ਨਹੀਂ ਲਾਉਣਾ ਹੈਗਾ, ਇੰਨਾ ਪੈਸਾ ਲਾ ਕੇ ਆਪਾਂ ਨੂੰ ਫਾਇਦਾ ਨਹੀਂ, ਜਦੋਂ ਸਾਨੂੰ ਇਨਕਮ ਹੀ ਨਹੀਂ ਹਜੇ ਹੋਣੀ ਸ਼ੁਰੂ ਹੋਈ ਹੈਗੀ ਤਾਂ ਅਸੀਂ ਇੰਨਾ ਪੈਸਾ ਕਿਉਂ ਲਾਈਏ। ਜਦੋਂ ਸਾਨੂੰ YouTube ਤੋਂ ਵਧੀਆ ਇਨਕਮ ਹੋਣੀ ਸ਼ੁਰੂ ਹੋ ਗਈ ਦੋ ਤਿੰਨ ਲੱਖ ਰੁਪਈਆ ਮਹੀਨੇ ਦੀ, ਫਿਰ ਅਸੀਂ ਇਹ ਸਾਰੀਆਂ ਚੀਜ਼ਾਂ ਲੈ ਲਾਂਗੇ। ਫਿਲਹਾਲ YouTube channel ਤੁਸੀਂ ਸਟਾਰਟ ਕਰਨਾ ਵਾ, ਉਹਦੇ ਵਾਸਤੇ ਤੁਹਾਨੂੰ ਕੀ ਚਾਹੀਦਾ? ਦੇਖੋ ਤੁਸੀਂ ਇੱਕ ਮੋਬਾਈਲ ਫੋਨ ਲੈ ਲਓ, ਹਰ ਇੱਕ ਮੋਬਾਈਲ ਫੋਨ ਦਾ ਤੁਸੀਂ ਕੈਮਰਾ ਜਿਹੜਾ ਉਹ ਬਹੁਤ ਵਧੀਆ ਹੁੰਦਾ, ਉਹਦਾ ਫਰੰਟ ਵਾਲਾ ਕੈਮਰਾ ਵੀ ਤੇ ਬੈਕ ਵਾਲਾ ਕੈਮਰਾ ਵੀ ਬਹੁਤ ਵਧੀਆ ਹੁੰਦਾ ਵਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਮਾਈਕ। ਮਾਈਕ ਦੇਖੋ ਜ਼ਰੂਰੀ ਆ, ਹਰ ਇੱਕ ਬੰਦੇ ਨੂੰ ਮਾਈਕ ਚਾਹੀਦਾ ਹੀ ਚਾਹੀਦਾ ਵਾ। ਦੇਖੋ ਜਿਹੜਾ YouTube channel ਆ ਨਾ, ਉਹ ਪਤਾ ਕਿਉਂ ਗਰੋ ਕਰਦਾ ਵਾ? ਉਹ ਤਾਂ ਗਰੋ ਕਰੇਗਾ ਅਗਰ ਤੁਹਾਡੀ ਜਿਹੜੀ ਵੀਡੀਓ ਦੀ ਕੁਆਲਿਟੀ ਆ, ਤੁਹਾਡੀ ਵੀਡੀਓ ਦੀ ਕੁਆਲਿਟੀ ਆ ਜਿਹੜੀ, ਉਹ ਵਧੀਆ ਹੋਣੀ ਚਾਹੀਦੀ ਆ। ਨੰਬਰ ਦੋ, ਤੁਹਾਡੀ ਜਿਹੜੀ ਵੋਇਸ ਆ, ਜਿਹੜੀ ਤੁਹਾਡੀ ਵੋਇਸ ਆ, ਉਹ ਉਹਦੀ ਜਿਹੜੀ ਕੁਆਲਿਟੀ ਆ ਬਹੁਤ ਵਧੀਆ ਹੋਣੀ ਚਾਹੀਦੀ ਹੈ, ਵੀ ਜਿਹੜਾ ਤੁਹਾਡਾ ਸਬਸਕ੍ਰਾਈਬਰ ਆ ਜਾਂ ਕੋਈ ਤੁਹਾਡੀ ਵੀਡੀਓ ਦੇਖ ਰਿਹਾ ਵਾ, ਉਹਨੂੰ ਤੁਹਾਡੀ ਵੋਇਸ ਬਿਲਕੁਲ ਸਮਝ ਆਉਣੀ ਚਾਹੀਦੀ ਹੈ ਵੀ ਤੁਸੀਂ ਕੀ ਬੋਲ ਰਹੇ ਹੋ। ਇਸ ਲਈ ਉਹਦੇ ਵਾਸਤੇ ਤੁਹਾਨੂੰ ਮਾਈਕ ਚਾਹੀਦਾ ਹੀ ਚਾਹੀਦਾ। ਮਾਈਕ ਕਿਹੜਾ ਚਾਹੀਦਾ ਵਾ? ਤੁਸੀਂ ਇੱਧਰ ਸਕਰੀਨ 'ਤੇ ਸ਼ੋਅ ਹੋ ਰਿਹਾ ਵਾ ਉੱਪਰ, ਤੁਸੀਂ ਦੇਖ ਲਓ। ਤੁਹਾਨੂੰ ਇੱਦਾਂ ਦਾ ਇੱਕ ਬੋਇਆ ਮਾਈਕ ਲੈ ਲਓ। ਉਹ ਉਹਦੀ ਕੀ ਰੇਂਜ ਆ? ਉਹਦੀ ਪੰਜ ਸੌ ਤੋਂ ਲੈ ਕੇ ਪੰਜ ਸੌ ਤੋਂ ਲੈ ਕੇ ਛੇ ਸੌ, ਪੰਜ ਸੌ ਤੋਂ ਛੇ ਸੌ ਦੇ ਵਿੱਚ ਵਿੱਚ ਆ ਜਾਏਗਾ। ਇਸ ਤੋਂ ਘੱਟ ਰੇਂਜ ਵਾਲੇ ਵੀ ਆ ਜਾਂਦੇ ਆ ਦੋ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਵਿੱਚ ਵਿੱਚ। ਤੁਸੀਂ ਦੋ ਸੌ ਤੋਂ ਲੈ ਕੇ ਤਿੰਨ ਸੌ ਦੀ ਰੇਂਜ ਦਾ ਵੀ ਲੈ ਸਕਦੇ ਹੋ, ਪੰਜ ਸੌ ਤੋਂ ਲੈ ਕੇ ਛੇ ਸੌ ਦਾ ਵੀ ਤੁਸੀਂ ਲੈ ਸਕਦੇ ਹੋ। ਇੱਕ ਤੁਸੀਂ ਆਹ ਲੈ ਲਓ, ਇੱਕ ਤੁਸੀਂ ਮੋਬਾਈਲ ਫੋਨ ਲੈ ਲਓ, ਬਸ ਤੁਸੀਂ ਇਹੀ ਚੀਜ਼ ਲੈ ਲਓ। ਤੁਸੀਂ ਡੀ ਐਸ ਐਲ ਆਰ camera ਤੁਹਾਨੂੰ ਲੈਣ ਦੀ ਲੋੜ ਨਹੀਂ ਹੈਗੀ। ਹੁਣ ਗੱਲ ਕਰਦੇ ਹਾਂ ਲਾਈਟ ਦੀ। ਦੇਖੋ, ਲਾਈਟ ਵੀ ਬਹੁਤ ਜ਼ਰੂਰੀ ਚਾਹੀਦੀ ਹੈ। ਜੇ ਤਾਂ ਦੇਖੋ ਤੁਸੀਂ ਇੱਕ ਕਮਰੇ ਦੇ ਵਿੱਚ ਵੀਡੀਓ ਬਣਾ ਰਹੇ ਹੋ, ਉਹਦੇ ਵਾਸਤੇ ਦੇਖੋ ਹਨੇਰਾ ਹੋਏਗਾ, ਉਹਦੇ ਵਾਸਤੇ ਹਨੇਰੇ ਦੇ ਵਿੱਚ ਵੀਡੀਓ ਦੀ ਜਿਹੜੀ ਕੁਆਲਿਟੀ ਆ ਉਹ ਵਧੀਆ ਨਹੀਂ ਆਏਗੀ। ਇਸ ਕਰਕੇ ਤੁਸੀਂ ਲਾਈਟ ਤੁਹਾਨੂੰ ਲੈਣੀ ਪਵੇਗੀ। ਹਾਂ, ਮੰਨ ਲਓ ਤੁਸੀਂ ਲਾਈਟ ਦੇ ਪੈਸੇ ਨਹੀਂ ਲੈਣਾ ਚਾਹੁੰਦੇ, ਤੁਸੀਂ ਲਾਈਟ ਦੇ ਪੈਸੇ ਨਹੀਂ ਲਾਉਣਾ ਚਾਹੁੰਦੇ, ਤਾਂ ਤੁਸੀਂ ਕੀ ਕਰੋ, ਤੁਸੀਂ ਬਾਹਰ ਆਊਟਡੋਰ ਜਿੱਥੇ ਵਧੀਆ ਧੁੱਪ ਪੈਂਦੀ ਹੋਵੇ, ਵਧੀਆ ਕੁਆਲਿਟੀ ਦੀ ਵੀਡੀਓ ਨਿਕਲ ਸਕੇ, ਤੁਹਾਨੂੰ ਪਤਾ ਵੀ ਇੱਥੇ ਵਧੀਆ ਵਾ, ਨਾ ਤਾਂ ਇੱਥੇ ਸ਼ੋਰ ਸ਼ਰਾਬਾ ਹੈਗਾ ਤਾਂ ਨਾ ਇੱਥੇ ਮਤਲਬ ਵੀ ਤੁਹਾਨੂੰ ਮਤਲਬ ਛਾਂ ਹੈਗੀ, ਵੀ ਉੱਥੇ ਤੁਸੀਂ ਜਾ ਕੇ ਵੀਡੀਓ ਸ਼ੂਟ ਕਰ ਸਕਦੇ। ਕਿ ਚੁੱਪ ਚਾਪ ਵਾਲੀ ਥਾਂ 'ਤੇ ਗਏ ਤਾਂ ਤੁਸੀਂ ਕੀ ਕੀਤਾ, ਉੱਥੇ ਕਾਲਰ ਮਾਈਕ ਆ ਜਿਹੜਾ ਆ ਮਾਈਕ ਆ, ਤੁਸੀਂ ਮਾਈਕ ਲਾਇਆ, ਕੋਲਰ ਮਾਈਕ ਜਿਵੇਂ ਦਾ ਮੈਂ ਆਪਣੇ ਇੱਥੇ ਲਗਾਇਆ ਹੋਇਆ ਵਾ। ਤੁਸੀਂ ਇਸ ਤਰ੍ਹਾਂ ਦਾ ਮਾਈਕ ਲੈ ਕੇ ਤੁਸੀਂ ਆਪਣੇ ਫੋਨ ਨਾਲ ਅਟੈਚ ਕੀਤਾ, ਇਹਨੂੰ ਫੋਨ ਨਾਲ ਅਟੈਚ ਕਰਕੇ ਤੁਸੀਂ ਆਪਣੀ ਵੀਡੀਓ ਬਣਾਉਣੀ ਸ਼ੁਰੂ ਕਰਤੀ। ਇਹ ਤਾਂ ਚਾਹੀਦੀ ਹੈ। ਦੇਖੋ, ਜੇ ਤੁਸੀਂ ਆਪਣਾ ਫੇਸ ਦਿਖਾਉਣਾ ਚਾਹੁੰਦੇ ਹੋ ਉਹਦੇ ਵਾਸਤੇ। ਹੁਣ ਕਈ ਮੇਰੇ ਭੈਣ ਭਰਾ ਇਹੋ ਜਿਹੇ ਨੇ, ਉਹ ਕਹਿੰਦੇ ਵੀਰ ਜੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ YouTube ਦੇ ਉੱਤੇ, ਅਸੀਂ ਸਿਰਫ ਆਪਣੀ ਵੋਇਸ ਹੀ ਦਿਖਾਉਣਾ ਚਾਹੁੰਦੇ ਹਾਂ। ਉਹਨੂੰ ਉਹਦੇ ਵਾਸਤੇ ਤਾਂ ਸਭ ਤੋਂ ਵਧੀਆ ਜਿਹੜਾ ਆਪਣੀ ਵੋਇਸ ਦਿਖਾਉਣੀ ਚਾਹੁੰਦਾ ਵੀ, ਜਿਵੇਂ ਕਿ ਮੈਂ ਤੁਹਾਨੂੰ ਬਹੁਤ ਸਾਰੇ ਆਪਣੇ YouTube channel ਦੇ ਉੱਤੇ ਦੱਸਦਾ ਰਹਿੰਦਾ ਵੀ ਤੁਸੀਂ ਆਪਣੇ ਵੋਇਸ ਵਾਲੇ ਚੈਨਲ ਕਿਵੇਂ ਬਣਾ ਸਕਦੇ ਹੋ। ਜਿਵੇਂ ਮੈਂ ਹੁਣ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਤੁਸੀਂ ਆਪਣਾ ਇੱਕ ਰਾਸ਼ੀ ਵਾਲਾ YouTube channel ਖੋਲ੍ਹੋ, ਉਹ ਰਾਸ਼ੀ ਵਾਲਾ YouTube channel ਲੋਕੀ ਬਹੁਤ ਦੇਖਦੇ ਨੇ, ਰਾਸ਼ੀ ਹਰ ਇੱਕ ਕੋਈ ਆਪਣੀ ਦੇਖਦਾ ਹੀ ਦੇਖਦਾ ਸਵੇਰੇ। ਉਹਦੇ ਵਾਸਤੇ ਤੁਹਾਨੂੰ ਸਿਰਫ ਦੋ ਚੀਜ਼ਾਂ ਚਾਹੀਦੀਆਂ ਨੇ। ਕਿਹੜੀ ਕਿਹੜੀ ਚਾਹੀਦੀਆਂ ਨੇ? ਇੱਕ ਤਾਂ ਚਾਹੀਦਾ ਤੁਹਾਡਾ ਮਾਈਕ, ਇੱਕ ਕਾਲਰ ਮਾਈਕ, ਨੰਬਰ ਦੋ ਚਾਹੀਦਾ ਤੁਹਾਨੂੰ ਮੋਬਾਈਲ, ਮੋਬਾਈਲ ਫੋਨ ਤੋਂ ਤੁਹਾਡਾ। ਇਹ ਦੋ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ। ਮੋਬਾਈਲ ਫੋਨ ਦੇ ਉੱਤੇ ਤੁਸੀਂ ਕੀ ਕਰਨਾ ਵਾ, ਮੋਬਾਈਲ ਫੋਨ ਦੇ ਉੱਤੇ ਤੁਸੀਂ ਜਿਹੜਾ ਮਾਈਕ ਆਪਣਾ ਉਹ ਫਿੱਟ ਕਰ ਲੈਣਾ ਵਾ ਤੁਸੀਂ, ਤੇ ਜਿਹੜੀ ਤੁਸੀਂ ਆਪਣੀ ਵੋਇਸ ਦੇਣੀ ਆ ਉਹ ਵੋਇਸ ਦੇਈ ਚੱਲੋ। ਤੁਸੀਂ ਵੋਇਸ ਦੇ ਕੇ ਤੁਸੀਂ ਤੁਹਾਡੀ ਜਿਹੜੀ ਵੋਇਸ ਆ ਉਹ ਰਿਕਾਰਡ ਹੋ ਜਾਏਗੀ। ਜਿਹੜੇ ਵੀ ਟੋਪਿਕ 'ਤੇ ਤੁਸੀਂ ਕਹਿਣਾ ਚਾਹੁੰਦੇ ਹੋ ਉਹਦੇ 'ਤੇ ਤੁਸੀਂ ਪੂਰੀ ਡਿਟੇਲ ਦੇ ਵਿੱਚ ਤੁਸੀਂ ਗੱਲ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜਾ ਵੀਡੀਓ ਐਡੀਟਿੰਗ ਕਿਵੇਂ ਕਰਨੀ ਆ ਉਹਦੀ ਵੀਡੀਓ ਮੈਂ ਆਲਰੇਡੀ ਬਣਾਈ ਹੋਈ ਹੈ, ਤੁਸੀਂ ਉਹ ਜਾ ਕੇ ਦੇਖ ਲਓ। ਬਸ ਤੁਸੀਂ ਉਸੇ ਤਰ੍ਹਾਂ ਜਾ ਕੇ ਤੁਸੀਂ ਉੱਧਰ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਵਾ ਵੀ ਐਡਿਟ ਕਿਵੇਂ ਕਰਨੀ ਆ, ਉਹ ਤੁਸੀਂ ਇੱਦਾਂ ਐਡਿਟ ਕਰੋ ਤੇ ਆਪਣੀ ਇੱਕ ਵੀਡੀਓ ਬਣਾ ਲਓ। ਇਹਦੇ ਵਾਸਤੇ ਕੋਈ ਵੀ ਖਰਚਾ ਨਹੀਂ ਹੈਗਾ। ਜੇ ਤੁਹਾਡੇ ਕੋਲ ਮੋਬਾਈਲ ਫੋਨ ਨਹੀਂ ਵੀ ਹੈਗਾ, ਤੁਹਾਨੂੰ ਲੱਗਦਾ ਵੀ ਯਾਰ ਮੇਰੇ ਕੋਲ ਕਾਫੀ ਪੁਰਾਣਾ ਮੋਬਾਈਲ ਆ, ਉਹਦੀ ਕੈਮਰੇ ਦੀ ਕੁਆਲਿਟੀ ਨਹੀਂ ਹੈਗੀ, ਅਗਰ ਤੁਸੀਂ ਮੋਬਾਈਲ ਫੋਨ ਲੈਣਾ ਚਾਹੁੰਦੇ ਹੋ, ਕਿਹੜਾ ਵਧੀਆ ਵਾ ਤੁਹਾਡੇ ਬਜਟ ਦੇ ਵਿੱਚ, ਮੈਂ ਕਹਿੰਦਾ ਵਾਂ ਦਸ ਤੋਂ ਪੰਦਰਾਂ ਹਜ਼ਾਰ ਦੀ ਰੇਂਜ ਦੇ ਵਿੱਚ ਕੋਈ ਵੀ ਮੋਬਾਈਲ ਫੋਨ ਵਧੀਆ ਲੈ ਲਓ। ਅਗਰ ਤੁਸੀਂ ਅਗਰ ਮੇਰੇ ਹਿਸਾਬ ਨਾਲ ਚੱਲੋਗੇ ਤਾਂ ਮੈਂ ਕਹਿੰਦਾ ਵਾ ਤੁਸੀਂ ਵਨ ਪਲੱਸ ਦਾ ਫੋਨ ਲੈ ਲਓ, ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ। ਅਗਰ ਤੁਸੀਂ ਅਗਰ ਲੈਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਉਹ ਲਿੰਕ 'ਤੇ ਕਲਿੱਕ ਕਰਕੇ ਚੈੱਕ ਆਊਟ ਕਰ ਸਕਦੇ ਹੋ, ਉੱਥੋਂ ਤੁਸੀਂ ਔਨਲਾਈਨ ਬਾਏ ਕਰ ਸਕਦੇ ਹੋ ਉਹ ਮੋਬਾਈਲ ਫੋਨ ਵੀ, ਅਤੇ ਜਿਹੜਾ ਕੋਲਰ ਮਾਈਕ ਆ ਤੁਸੀਂ ਉਹ ਵੀ ਉੱਥੋਂ ਮੰਗਵਾ ਸਕਦੇ ਹੋ ਔਨਲਾਈਨ, ਵਧੀਆ ਮਿਲਦੇ। ਜਿਹੜਾ ਮੈਂ ਯੂਜ਼ ਕਰਦਾ ਵਾਂ ਉਹੀ ਤੁਸੀਂ ਵੀ ਉਹ ਯੂਜ਼ ਕਰ ਸਕਦੇ ਹੋ। ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਅਤੇ ਸਸਤਾ ਵਾ। ਉਹ ਦੋਵਾਂ ਦੇ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਜਾ ਕੇ ਉਹਨਾਂ ਨੂੰ ਬਾਏ ਕਰ ਸਕਦੇ ਹੋ। ਤੁਸੀਂ ਬਸ ਤੁਹਾਨੂੰ ਇਹ ਦੋ ਚੀਜ਼ਾਂ ਦੀ ਲੋੜ ਹੈ, ਇੱਕ ਕੋਲਰ ਮਾਈਕ ਲੈ ਲਓ ਜੀ ਅਤੇ ਇੱਕ ਤੁਸੀਂ ਮੋਬਾਈਲ ਲੈ ਲਓ, ਠੀਕ ਹੈ ਜੀ। ਡੀ ਐਸ ਐਲ ਆਰ camera ਤੁਹਾਨੂੰ ਲੈਣ ਦੀ ਲੋੜ ਨਹੀਂ ਹੈਗੀ, ਲਾਈਟ ਵੀ ਤੁਹਾਨੂੰ ਲੈਣ ਦੀ ਲੋੜ ਨਹੀਂ ਹੈਗੀ ਅਗਰ ਤੁਸੀਂ ਵੋਇਸ ਵਾਲਾ ਚੈਨਲ ਸ਼ੁਰੂ ਕਰਨਾ ਚਾਹੁੰਦੇ ਹੋ। ਅਗਰ ਤੁਸੀਂ ਆਪਣਾ ਫੇਸ ਦਿਖਾ ਕੇ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਗਰ ਡਿਪੈਂਡ ਕਰਦਾ ਤੁਸੀਂ ਲਾਈਟ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਨਹੀਂ ਵੈਸੇ ਇਹਦੀ ਲੋੜ ਵੀ ਨਹੀਂ ਹੈਗੀ। ਜਿਵੇਂ ਮੈਂ ਤੁਹਾਨੂੰ ਦੱਸਾਂ, ਤੁਸੀਂ ਆਊਟਡੋਰ ਜਾਓ, ਆਊਟਡੋਰ ਜਾ ਕੇ ਤੁਸੀਂ ਆਪਣੀ ਵੀਡੀਓ ਬਣਾ ਲਓ ਵੀ। ਬਸ ਤੁਹਾਨੂੰ ਇਹੀ ਦੋ ਚੀਜ਼ਾਂ ਨੇ ਜਿਹੜੀਆਂ ਜ਼ਰੂਰੀ ਨੇ, ਇੱਕ ਕੋਲਰ ਮਾਈਕ ਅਤੇ ਇੱਕ ਮੋਬਾਈਲ ਫੋਨ। ਬਸ ਇਸ ਤੋਂ ਬਿਨਾਂ ਤੁਹਾਨੂੰ ਕੁਛ ਵੀ ਨਹੀਂ ਚਾਹੀਦਾ ਹੈਗਾ। ਬਸ ਤੁਸੀਂ ਆਪਣਾ YouTube channel ਸ਼ੁਰੂ ਕਰ ਦਿਓ, YouTube 'ਤੇ ਵੀਡੀਓ ਡੇਲੀ ਅਪਲੋਡ ਕਰੋ ਅਤੇ ਤੁਹਾਡਾ ਚੈਨਲ ਬੜੀ ਛੇਤੀ ਗਰੋ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਸੀ ਜਿਹੜੀ ਇਹ ਸੀਗੀ ਵੀ ਅਸੀਂ ਆਪਣਾ YouTube setup ਅਸੀਂ ਕਿਵੇਂ ਤਿਆਰ ਕਰੀਏ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਗਰ ਫਿਰ ਵੀ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਆ ਇਸ ਵੀਡੀਓ ਦੇ ਰਿਗਾਰਡਿੰਗ ਤਾਂ ਪਲੀਜ਼ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਦਿਓ, ਮੈਂ ਤੁਹਾਡਾ ਜਿਹੜਾ ਆਨਸਰ ਆ ਉਹ ਜ਼ਰੂਰ ਦੇਵਾਂਗਾ ਜੀ। ਜਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਮੈਨੂੰ ਕਾਲ ਕਰਕੇ ਤੁਸੀਂ ਆਪਣੀ ਪ੍ਰੋਬਲਮ ਦੱਸ ਸਕਦੇ ਹੋ, ਮੈਂ ਉਹਦਾ ਮਸਲਾ ਹੱਲ ਹੰਡਰਡ ਪਰਸੈਂਟ ਕਰਾਂਗਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।